ਬੜਾ ਉਹ ਕਹਿੰਦੇ ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਔਰ ਇਹ ਬਹੁਤ ਭੋਲਾ, ਬਹੁਤ ਸਾਫ਼ ਦਿਲ ਇਨਸਾਨ ਹੈ, ਮਾਲਕ ਤੰਦਰੁਸਤੀਆਂ ਦੇਵੇ ਇਹਨੂੰ। ਇੱਕ ਗੱਲ ਮੈਂ ਦੇਖੀ ਹੈ, ਜਿਹਦੀ ਰੋਟੀ ਰੱਬ ਲਾਉਂਦਾ, ਉਹਦੀ ਰੋਟੀ ਕੋਈ ਬੰਦ ਨਹੀਂ ਕਰ ਸਕਦਾ। ਸੋਨੂ ਦਾ ਘਰ ਬਣ ਗਿਆ, ਮੈਨੂੰ ਬੜੀ ਖੁਸ਼ੀ ਹੈ। ਮਾਲਕ ਸਭ ਦਾ ਘਰ ਬਣਾਵੇ। ਇੱਕ ਵਾਰੀ ਉਹ ਕਹਿ ਦੇ ਯਾਰ, ਕੀ ਹਾਲ ਚਾਲ ਹੈ ਦੋਸਤੋ?
ਹਾਂਜੀ ਜੀ, ਕੀ ਹਾਲ ਚਾਲ ਦੋਸਤੋ? ਤੇ ਕਾਇਮ ਸ਼ਾਮ ਜੋ ਤੁਹਾਡੇ ਲੋ ਕੀ ਹਾਲ ਚਾਲ ਆ? ਕਾਇਮ ਸ਼ਾਮ। ਮੈਂ thank you ਕੇ ਭਰਾ ਲੋ ਲੋ ਸਲੀਮ ਵਾਲੋ, ਲਵ you ਭਰਾ ਸਲੀਮ ਨੂੰ। ਆਪਾਂ ਤੇ ਪਤਾ ਬਾਈ ਦਾ ਵੀ ਲਾਈਦਾ ਗਾਣਾ ਨੇ।
ਨਹੀਂ ਨਹੀਂ, ਉਹ ਮੇਰਾ ਗਾਣਾ ਨਹੀਂ, ਉਹ ਸੋਨੂ ਦਾ ਹੈ। ਤੂੰ ਬਦਲੀ।